ਇਹਦੇ 'ਚ ਇਹਨਾਂ ਨੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ, ਵਰਿੰਦਰਪਾਲ ਸਿੰਘ ਤੇ ਗੁਰਮੁਖ ਸਿੰਘ। ਇਹਨਾਂ ਦੀ ਉਮਰ ਕਰੀਬ ਬੱਤੀ ਸਾਲ ਤੇ ਇੱਕੀ ਸਾਲ ਸੀਗੀ ਤੇ ਇਹਨਾਂ ਤੋਂ ਰਿਕਵਰ ਕੀਤੇ ਸੀ ਪੰਜ ਸੌ ਗ੍ਰਾਮ ਹੀਰੋਇਨ ਰਿਕਵਰ ਕੀਤੀ ਸੀ ਤੇ ਪੰਦਰਾਂ ਲੱਖ ਉੱਨੀ ਸੌ ਰੁਪਇਆ ਡਰੱਗ ਮਨੀ ਤੇ ਇੱਕ ਡਰੋਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਸੀ, ਜਿਹੜਾ ਕਿ ਵਿਦਆਊਟ ਨੰਬਰ ਸੀਗਾ। ਇੱਕ ਬੰਦੇ ਨੂੰ ਅਰੈਸਟ ਕੀਤਾ ਹੈ, ਤਲਜਿੰਦਰ ਸਿੰਘ ਅਲਾਇਸ ਹਨੀ। ਉਹਦੇ ਤੇ ਆਲਰੇਡੀ ਦੋ ਐਫ ਆਈ ਆਰ ਸੀਗੀ, ਅ, ਦੋਨੋਂ ਪੀ ਐਸ ਘਰਿੰਡਾ ਦੀ ਹੈ। ਬੰਦੇ ਤੋਂ ਅ, ਦੋ ਪਿਸਟਲ ਰਿਕਵਰ ਕੀਤੇ ਹੈ, ਜਿਹੜੇ ਕਿ ਇਲੀਗਲ ਪਿਸਟਲ ਨੇ, ਨਾਨ ਲਾਇਸੈਂਸਡ ਪਿਸਟਲ ਹੈਗੇ ਹੈ। ਜਿਹੜਾ ਕਿ ਇਹਨਾਂ ਨੇ ਪਹਿਲਾਂ ਬੰਦਾ ਅ, ਜਿਹੜਾ ਫੜਿਆ ਸੀਗਾ ਵਰਿੰਦਰਪਾਲ ਸਿੰਘ, ਉਹਦਾ ਭਰਾ ਹੈ ਤੇ ਅਸੀਂ ਟੀਮਸ ਲਾਈਆਂ ਲਾਈਆਂ ਉਹਨੂੰ ਅ, ਫੜਨ ਲਈ ਤੇ ਜਿਵੇਂ ਹੀ ਕੁਝ ਜਿਵੇਂ ਫੜਿਆ ਜਾਏਗਾ, ਉਵੇਂ ਹੀ ਅਸੀਂ ਤੁਹਾਡੇ ਤੱਕ ਅ,
ਸਰ, ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਇਹ ਮੈਂ ਜਿਵੇਂ ਤੁਹਾਨੂੰ ਦੱਸਿਆ ਬੱਤੀ ਸਾਲ, ਇੱਕੀ ਸਾਲ ਤੇ ਇਹਦੀ ਜਿਹੜੀ ਅ, ਉਮਰ ਹੈਗੀ ਹੈ ਇਹਦੀ ਚੌਵੀ ਸਾਲ ਹੈ, ਜਿਹੜਾ ਹੁਣ ਫੜਿਆ ਚੌ
ਵੈਸੇ ਵੈਸੇ ਕਾਰੋਬਾਰ ਕੀ ਕਰਦੇ ਸੀ?
ਵਿਹਲੇ ਨੇ ਜੀ, ਇਹਨਾਂ ਨੇ ਕਿਹੜਾ ਕਾਰੋਬਾਰ ਕਰਨਾ ਹੈ, ਥੋੜ੍ਹੇ ਭਟਕੇ ਹੋਏ ਆ ਜੀ ਆਮ ਦੀਨ ਦੁਨੀਆ ਦੀ ਲਾਈਫ ਤੋਂ।